ਤੁਸੀਂ ਮੇਰੇ ਹੱਥ 'ਚ ਇਹ ਜਿਹੜਾ ਤੂੰਬਾ ਦੇਖ ਰਹੇ ਹੋ, ਇਹ ਤੁਸੀਂ ਹੋ ਸਕਦਾ ਕਈਆਂ ਨੇ ਵਿੱਚੋਂ ਗੁਰਦਾਸ ਮਾਨ ਦੀ ਫ਼ਿਲਮ ਵਾਰਿਸ ਸ਼ਾਹ ਇਸ਼ਕ ਦਾ ਵਾਰਿਸ, ਉਸ ਫ਼ਿਲਮ 'ਚ ਵੀ ਦੇਖਿਆ ਹੋਵੇ। ਇਹ ਸੁੱਕੇ ਹੋਏ ਕੱਦੂ ਤੋਂ ਬਣਿਆ ਹੋਇਆ ਹੈ। ਉਹਨਾਂ ਦੀ ਟੀਮ ਸਾਡੇ ਤੋਂ ਇਹ ਲੈ ਕੇ ਗਏ ਸੀ ਇੱਥੋਂ ਆ ਕੇ ਕਾਫੀ ਸਮਾਨ ਸਾਡੇ ਘਰੋਂ। ਇਹਦੇ ਉੱਤੇ ਉਹਨਾਂ ਨੇ ਰੰਗ ਕਰਾਇਆ ਸੀ ਥਾਂ ਥਾਂ, ਕਈ ਥਾਵਾਂ ਤੇ ਅਜੇ ਰੰਗ ਦੇ ਦਾਗ ਵੀ ਹੈ, ਵੈਸੇ ਮੈਂ ਰੰਗ ਉਤਾਰਤਾ ਇਹਦੇ ਤੋਂ। ਤਾਂ ਇਹ ਕੱਦੂ ਨੂੰ ਸੁਕਾ ਕੇ ਵਿੱਚੋਂ ਖਾਲੀ ਕਰਕੇ ਫਿਰ ਅਸੀਂ ਉਹ ਇੰਸਟਰੂਮੈਂਟ ਵਾਲੇ ਤੋਂ ਬਣਵਾਇਆ ਸੀ। ਉਹਨੇ ਉੱਤੇ ਜਿਹੜਾ ਚਮੜਾ ਲਾਇਆ ਹੈ, ਇਹ ਭੇਡ ਜਾਂ ਬੱਕਰੇ ਦੇ ਮਾਸ ਤੋਂ ਇਹ ਚਮੜਾ ਜਿਹੜਾ ਇਹ ਲੱਗਦਾ ਹੈ। ਉੱਤੇ ਡਰਾਇੰਗ ਪਿੰਨਾਂ ਲਾ ਕੇ ਉਹ ਬੜਾ ਸੋਹਣਾ ਇਹਨੂੰ ਰੈਡੀ ਕਰਕੇ ਦਿੰਦੇ ਆ। ਬਾਕੀ ਮਿਸਤਰੀ ਇਹ ਡੰਡੀ ਜਿਹੀ ਜਿਹੜੀ ਲੱਕੜ ਦੀ, ਇਹ ਮਿਸਤਰੀ ਤਿਆਰ ਕਰ ਦਿੰਦਾ। ਇਹ ਅਸੀਂ ਬਣਾਇਆ ਸੀ, ਅਸੀਂ ਤੁਹਾਨੂੰ ਹੁਣ ਵਜਾ ਕੇ ਵੀ ਦਿਖਾਵਾਂਗੇ। ਤਾਂ ਬਹੁਤ ਸੋਹਣਾ ਤੂੰਬਾ ਇਹ, ਤੁਸੀਂ ਬਣਵਾ ਸਕਦੇ ਹੋ ਘਰੇ।